Audio Jungle. Audio Jungle.
MAND NEWS PUNJAB channel ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਅੱਜ ਦੇ ਮੌਸਮ ਦੀ ਜਾਣਕਾਰੀ ਲੈ ਕੇ। ਅੱਜ 23 ਸਤੰਬਰ ਹੋ ਚੁੱਕਿਆ ਤੇ ਤਕਰੀਬਨ 7 ਵਜੇ ਦਾ ਸਮਾਂ ਜਦੋਂ ਇਹ ਵੀਡੀਓ ਰਿਕਾਰਡਿੰਗ ਕਰ ਰਹੇ ਹਾਂ, ਤੇ ਤੁਹਾਂ ਦੇਖ ਸਕਦੇ ਹੋ ਤੁਸੀਂ ਮੌਸਮ ਵੀ ਬਿਲਕੁਲ ਸਾਫ਼, ਵਧੀਆ ਧੁੱਪ ਲੱਗ ਰਹੀ ਆ, ਕਿਉਂਕਿ ਪਹਿਲਾਂ ਵੀ ਜਾਣਕਾਰੀ ਦਿੱਤੀ ਆ ਵੀ ਹੁਣ ਕਈ ਦਿਨ ਮੌਸਮ ਆ ਜਿਹੜਾ ਇਹ ਇਸੇ ਤਰ੍ਹਾਂ ਸਾਫ਼, ਵਧੀਆ ਧੁੱਪ ਲੱਗਦੀ ਰਹੂਗੀ ਤੇ ਪੱਛਮੀ ਹਵਾਵਾਂ ਜਿਹੜੀਆਂ ਚੰਗੀ ਗਤੀ ਦੇ ਨਾਲ ਚੱਲਦੀਆਂ ਰਹਿਣਗੀਆਂ। ਪੱਛਮੀ ਹਵਾਵਾਂ ਚੱਲਣ ਦੇ ਨਾਲ ਜਿਹੜਾ ਅਸਮਾਨ ਸਾਫ਼ ਹੋ ਜਾਂਦਾ, ਜਿਸ ਕਾਰਨ ਵਧੀਆ ਜਿਹੜੀ ਧੁੱਪ ਧਰਤੀ ਤੇ ਪਹੁੰਚਦੀ ਆ। ਸੋ ਦਰਸ਼ਕ ਵੀਰੋ, ਮੌਨਸੂਨ ਦੀ ਵਿਦਾਈ ਉੱਤਰ ਭਾਰਤ ਦੇ ਕਾਫੀ ਹਿੱਸਿਆਂ ਤੋਂ ਹੋ ਰਹੀ ਆ, ਹੋ ਚੁੱਕੀ ਆ, ਬਾਕੀ ਜਿਹੜੇ ਇਲਾਕਿਆਂ 'ਚ ਰਹਿੰਦੀ ਆ ਹੋ ਰਹੀ ਆ। ਤੁਹਾਨੂੰ ਪਤਾ ਵੀ ਐਤਕੀਂ ਮੌਨਸੂਨ ਸਮੇਂ ਤੋਂ ਪਹਿਲਾਂ ਆਈ, ਉੱਤਰ ਭਾਰਤ ਦੇ ਪਹਾੜੀ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਬੇਥਾਹ ਬਾਰਿਸ਼ ਦਿੱਤੀ, ਜਿਹਦੇ ਨਾਲ ਪੰਜਾਬ ਦੇ ਵਿੱਚ ਕਈ ਥਾਈਂ ਭਾਰੀ ਹੜ੍ਹਾਂ ਦੇ ਕਾਰਨ ਤਬਾਹੀ ਹੋਈ। ਸੋ ਪੰਜਾਬ ਦੇ ਵਿੱਚ ਤੇ ਪੂਰੇ ਉੱਤਰ ਭਾਰਤ ਦੇ ਵਿੱਚ 30-32% ਜ਼ਿਆਦਾ ਬਾਰਿਸ਼ ਦੇ ਨਾਲ ਜਿਹੜਾ ਏਰੀਆ ਕਵਰ ਕਰਕੇ ਮੌਨਸੂਨ ਹੁਣ ਆਪਣੇ ਤੋਂ ਵਿਦਾਈ ਲੈ ਰਹੀ ਆ ਤੇ ਕੁਝ ਕੁ ਦਿਨਾਂ ਦੇ ਵਿੱਚ ਉੱਤਰ ਭਾਰਤ ਦਾ ਪੂਰਾ ਇਲਾਕਾ ਜਿਹੜਾ ਉਹ ਉਹਦੇ ਤੋਂ ਮੌਨਸੂਨ ਜਿਹੜੀ ਆ ਵਾਪਸ ਚਲੀ ਜਾਊਗੀ ਤੇ ਆਉਣ ਵਾਲੇ ਇਸ ਸਤੰਬਰ ਦੇ ਅਖੀਰ ਤੱਕ ਪੰਜਾਬ ਦਾ ਜਿਹੜਾ ਮੌਸਮ ਆ ਤਕਰੀਬਨ ਠੀਕ ਠਾਕ ਰਹੂਗਾ। ਪਰ ਬੰਗਾਲ ਦੀ ਖਾੜੀ ਦੇ ਵਿੱਚ ਦੋ ਸਿਸਟਮ ਜਿਹੜੇ ਮੌਸਮੀ ਸਿਸਟਮ ਆ ਉਹ ਬਣ ਰਹੇ ਨੇ। ਇੱਕ ਤਾਂ ਤਕਰੀਬਨ ਬਣਿਆ ਹੋਇਆ ਜਿਹੜਾ ਉਧਰ ਬੰਗਾਲ, ਆਪਣੇ ਪੱਛਮੀ ਬੰਗਾਲ ਤੇ ਉਹਦੇ ਨਾਲ ਲੱਗਦੇ ਇਲਾਕਿਆਂ 'ਚ ਬਾਰਿਸ਼ ਦੇਊਗਾ। ਉਹ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਇਹ ਹੋਰ ਡਿਵੈਲਪ ਹੋਊਗਾ। ਉਹ ਸਿਸਟਮ ਦਾ ਜਿਹੜਾ ਪ੍ਰਭਾਵ ਆ ਉਹ ਹੋ ਸਕਦਾ ਵੀ ਰਾਜਸਥਾਨ ਤੱਕ ਆਵੇ ਤੇ ਜਿਹਦੇ ਕਾਰਨ ਸਤੰਬਰ ਦੇ ਅਖੀਰਲੇ ਦਿਨਾਂ 'ਚ ਜਾ ਕੇ ਉੱਤਰ ਭਾਰਤ ਦੇ ਇਹ ਮੈਦਾਨੀ ਇਲਾਕੇ ਇਹਨਾਂ ਦਾ ਵੀ ਜਿਹੜਾ ਮੌਸਮ ਆ ਪ੍ਰਭਾਵਿਤ ਹੋਵੇ।
ਆਪਣਾ 30 ਤਰੀਕ ਨੂੰ, 28, 29, 30 ਜਾਂ 1 ਅਕਤੂਬਰ ਤੱਕ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਬਣ ਸਕਦੀ ਹੈ। ਪੂਰਵ ਅਨੁਮਾਨ ਆ, ਯਾਨੀ ਕਿ ਪੱਕਾ ਨਹੀਂ ਕਹਿ ਸਕਦੇ ਆਪਾਂ। ਸੋ ਇਸ ਕਰਕੇ ਅੱਜ 23 ਤਰੀਕ ਆ, 23 ਤੋਂ ਲੈ ਕੇ ਹੁਣ 28, 29 ਤਰੀਕ ਤੱਕ ਦਾ ਤਕਰੀਬਨ ਇਸੇ ਤਰ੍ਹਾਂ ਮੌਸਮ ਜਿਹੜਾ ਬਣਿਆ ਰਹੂਗਾ ਤੇ ਪੱਛਮ ਦੀ ਜਿਹੜੀ ਹਵਾ ਚੱਲਦੀ ਰਹੂਗੀ। 28, 29 ਤਰੀਕ ਨੂੰ ਜਾ ਕੇ ਹਵਾਵਾਂ ਦਾ ਰੁੱਖ ਬਦਲ ਸਕਦਾ। ਸੋ ਜਿਨ੍ਹਾਂ ਵੀ ਕਿਸਾਨ ਵੀਰਾਂ ਨੇ ਆਪਣਾ ਜਿਹੜਾ ਸਪਰੇਅ ਵਗੈਰਾ ਕਰਨੀ ਆ, ਕਿਉਂਕਿ ਝੋਨੇ ਕਾਫੀ ਜਿਹੜੇ ਆਪਣੇ ਆਹ ਹਲਦੀ ਗੱਠੀ ਦੀ ਮਾਰ 'ਚ ਆਏ ਹੋਏ ਆ, ਚਲੋ ਉਹਦਾ ਤਾਂ ਕੋਈ ਸਪਰੇਹਾਂ ਦਾ ਕੋਈ ਇਲਾਜ ਨਹੀਂ ਹੈ। ਸੋ ਉਹ ਤਾਂ ਜਿਹੜੇ ਝੋਨੇ ਬਾਰਿਸ਼ ਦੇ ਦੌਰਾਨ ਨਿਸਾਰੇ ਤੇ ਆਏ, ਨਿਸਾਰਾ ਉਸ ਟਾਈਮ ਹੋਇਆ ਜਦੋਂ ਬਾਰਿਸ਼ਾਂ ਪੈ ਰਹੀਆਂ ਸੀ, ਉਹਨਾਂ ਝੋਨਿਆਂ ਨੂੰ ਜ਼ਿਆਦਾ ਨੁਕਸ ਆ। ਸੋ ਬਾਕੀ ਦਾ ਵੀ ਜੋ ਪ੍ਰਬੰਧ ਆ, ਤੇਲੇ ਵਗੈਰਾ ਦਾ ਹਮਲਾ ਹੋ ਰਿਹਾ, ਉਹਦੀ ਰੋਕਥਾਮ ਲਈ ਤੁਸੀਂ ਕਿਸਾਨ ਵੀਰ ਆਪਣਾ ਪ੍ਰਬੰਧ ਕਰ ਸਕਦੇ ਹੋ। ਸੋ ਦੋਸਤੋ, ਇਹ ਜਿਹੜਾ ਆਪਣਾ ਭਾਰਤ ਦੇਸ਼ ਆ, ਤਿਉਹਾਰਾਂ ਦਾ ਦੇਸ਼ ਆ। ਨਵਰਾਤਰੇ ਜਿਹੜੇ ਕੱਲ੍ਹ ਤੋਂ ਸ਼ੁਰੂ ਹੋਏ ਹੋਏ ਆ, ਜੋ ਕਿ ਸ਼ਹਿਰੀ ਜਿਹੜੇ ਲੋਕ ਨੇ ਉਹ ਮੰਦਰਾਂ ਦੇ ਵਿੱਚ ਇਹਨਾਂ 9 ਦਿਨਾਂ ਦੇ ਦੌਰਾਨ ਮਾਤਾ ਦੇ ਵੱਖ-ਵੱਖ ਰੂਪਾਂ ਦੀ ਪੂਜਾ ਕਰਕੇ ਆਪਣੇ ਭਗਵਾਨ ਨੂੰ ਖੁਸ਼ ਕਰਦਾ ਸ਼ਹਿਰੀ ਵਰਗ, ਸਾਡਾ ਹਿੰਦੂ ਭਾਈਚਾਰਾ। ਤੇ ਸਾਡੇ ਪਿੰਡਾਂ ਦੀ ਇੱਕ ਬਹੁਤ ਪੁਰਾਣੀ ਰੀਤ ਆ, ਜਿਹੜੀ ਕਿ ਘਰਾਂ ਦੇ ਵਿੱਚ ਆਪਣਾ ਸਾਂਝੀ ਲਾਈ ਜਾਂਦੀ ਆ। ਸਾਡੇ ਭੈਣਾਂ ਘਰਾਂ ਦੇ ਵਿੱਚ ਸਾਂਝੀ ਲਾ ਕੇ ਉਹ ਵੀ 9 ਦਿਨ ਰਾਤ ਨੂੰ ਉਹਦੀ ਆਰਤੀ ਕਰਦੀਆਂ ਨੇ। ਚਲੋ ਇਹ ਪੰਜਾਬ ਦਾ ਵਿਰਸਾ, ਲੋਕ ਇਕੱਠੇ ਹੁੰਦੇ ਨੇ, ਜੁੜ ਕੇ ਦੁੱਖ ਸੁੱਖ ਕਰ ਲੈਂਦੇ ਨੇ। ਉੱਥੇ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਤਿਆਰ ਲਿਆ ਕੇ ਉੱਥੇ ਇੱਕ ਦੂਜੇ ਨੂੰ ਵੰਡੀਆਂ ਜਾਂਦੀਆਂ ਨੇ। ਇਹਨਾਂ ਚੀਜ਼ਾਂ ਦੇ ਨਾਲ ਆਪਸੀ ਪਿਆਰ ਦੀ ਭਾਵਨਾ ਬਣਦੀ ਆ, ਆਪਸੀ ਪਿਆਰ ਵੱਧਦਾ ਤੇ ਲੋਕ ਜਿਹੜੇ ਨੇ ਇਕੱਤਰ ਹੋ ਕੇ ਬਹਿੰਦੇ ਨੇ, ਦੁੱਖ ਸੁੱਖ ਕਰਦੇ ਨੇ। ਇਹਦੇ ਤੇ ਵੀ ਵਿਸ਼ੇਸ਼ ਗੱਲਬਾਤ ਦਿਨ ਵੇਲੇ ਜਾਂ ਰਾਤ ਨੂੰ ਆਰਤੀ ਦੇ ਟਾਈਮ ਦੀ ਜਿਹੜੀ ਰਿਪੋਰਟ ਤਿਆਰ ਕਰਕੇ ਤੁਹਾਡੀ ਸੇਵਾ 'ਚ ਰੱਖਾਂਗੇ। ਸੋ ਤਦ ਤੱਕ ਦੇਖਦੇ ਰਹੋ MAND NEWS PUNJAB। ਧੰਨਵਾਦ।